ਆਇਆ, ਲੇਕਿਨ ਆਮ ਆਦਮੀ ਪਾਰਟੀ ਤੋਂ ਦੀ ਨੀਤੀਆਂ ਤੋਂ ਖੁਸ਼ ਹੋ ਕੇ, ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ, ਸਾਡੇ ਕੈਬਨਿਟ ਮੰਤਰੀ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਗੋਲਡੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜ਼ਮੀਰ ਦੀ ਆਵਾਜ਼ ਹੈ। ਅਹ ਤੁਸੀਂ ਵੀ ਤਾਂ ਤੁਹਾਨੂੰ ਪਤਾ ਵੀਰ ਜੀ, ਪਾਰਟੀਆਂ ਇੱਕ ਪਾਰਟੀਆਂ ਤੇ ਬਣੀਆਂ ਹੀ ਇਸ ਲਈ ਹੁੰਦੀਆਂ ਕਿ ਪਾ- ਅਹ ਹਰ ਕੋਈ ਇੰਡੀਪੈਂਡੈਂਟ ਹੈ, ਆਜ਼ਾਦੀ ਹੈ, ਕਿਸੇ ਨੂੰ ਕੋਈ ਕਿਤੇ ਵੀ ਜਾ ਸਕਦਾ, ਕਿਉਂਕਿ ਇਨਸਾਨ ਉਹ ਚੀਜ਼ਾਂ ਨਹੀਂ ਰਹੀਆਂ ਹੁਣ ਕਿ ਪੁਰਾਣੀਆਂ ਕਿ ਅਸੀਂ ਅਹ, ਇੱਕ ਚੀਜ਼ ਦੇ ਨਾਲ ਅਟਕੇ ਰਹਿਣਾ, ਬੱਝੇ ਰਹਿਣਾ, ਕੁਝ ਵੀ ਹੈ। ਬਟ ਅੱਜ ਦੀ ਡੇਟ ਦੇ ਵਿੱਚ ਬੰਦਾ ਆਪਣੀ ਜ਼ਮੀਰ ਨਾਲ ਵਿੱਚ ਵੀ ਚੱਲਦਾ, ਇੱਕ ਸੈਲਫ ਰਿਸਪੈਕਟ ਵੀ ਹੁੰਦੀ ਹੈ। ਉਸ ਦੇ ਅਕੋਰਡਿੰਗ ਸਭ ਤੋਂ ਜਿਹੜੀ ਮੇਰੀ ਵੱਡੀ ਜਿਹੜੀ ਮੇਰੀ ਹੈਗੀ ਹੈ ਕਿ ਮੈਂ ਗਿਆ ਭਾਜੀ ਦੇ ਨਾਲ। ਅੱਜ ਦੀ ਡੇਟ ਵਿੱਚ ਤੁਸੀਂ ਮੈਨੂੰ ਪਹਿਲਾਂ ਹੀ ਮਿਲੇ ਸੀ ਉੱਥੇ, ਮੈਂ ਕਿਹਾ ਸੀ ਕਿ ਇਹਦਾ ਬਹੁਤ ਮੁੱਲ ਹੁੰਦਾ, ਇਹ ਬੰਦੇ ਨੂੰ ਉੱਪਰ ਚੜਾਉਂਦੀ ਹੈ, ਇਹ ਬੰਦੇ ਨੂੰ ਨੀਚੇ ਰੱਖਦੀ ਹੈ। ਮੇਰੀ ਜੁਆਇਨਿੰਗ ਹੈ ਜਿਹੜੀ ਮੈਂ ਕੀਤੀ ਹੈ, ਮੈਂ ਮੰਤਰੀ ਸਾਹਿਬ, ਮੇਰੇ ਵੱਡੇ ਵੀਰ ਜੀ, ਮੈਂ ਹਲੀਮੀ, ਇਹਨਾਂ ਦੀ ਜ਼ੁਬਾਨ, ਇਹਨਾਂ ਦੀ ਮਿਠਾਸ ਦੇਖ ਕੇ ਮੈਂ ਇਹਨਾਂ ਦੇ ਵੱਲ ਇਹਨਾਂ ਦੀ ਝੋਲੀ 'ਚ ਪਿਆ ਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਨ੍ਹਾਂ ਨਾਲ ਪਹਿਲੇ ਜੁੜੇ ਸੀ, ਉਹਨਾਂ ਦੀ ਜ਼ੁਬਾਨ ਸਹੀ ਨਹੀਂ ਸੀ?
ਤੁਸੀਂ ਮੈਂ ਅਹ, ਜਦੋਂ ਬੰਦੇ ਦਾ ਗੱਲ ਕਰਦਾ ਹੁੰਦਾ, ਤੁਸੀਂ ਮੇਰੇ ਭਰਾ ਹੋ, ਬੰਦਾ ਸਭ ਕੁਝ ਆਪਣੇ ਇਸ਼ਾਰੇ, ਆਪਣੇ ਸਭ ਕੁਝ ਸਮਝ ਲੈਂਦਾ। ਆਪਾਂ ਇੰਨੀ ਦੂਰ ਮੈਂ ਕਿਸ ਨੈਗੇਟਿਵ ਮੈਂ ਕੁਝ ਨਹੀਂ ਬੋਲਣਾ ਚਾਹੁੰਦਾ। ਪਹਿਲਾਂ ਭਾਜੀ ਨੂੰ ਕੰਮ ਕਰਕੇ ਦੱਸਾਂਗੇ, ਆਪਣੀ ਕਾਬਲੀਅਤ ਦੱਸਾਂਗੇ ਅਸੀਂ ਕੀ ਹੈ ਜਾਂ ਕੀ ਨਹੀਂ, ਫਿਰ ਅਗਲੀ ਗੱਲਾਂ ਅਸੀਂ ਬਾਅਦ ਚ ਕਰਾਂਗੇ। ਅੱਜ ਦੀ ਡੇਟ 'ਚ ਮੇਰੀ ਜੁਆਇਨਿੰਗ ਹੋਈ ਹੈ, ਮੈਂ thanks ਕਰਦਾ ਕਿ ਭਾਜੀ ਦਾ ਮੇਨ ਗੱਲ ਹੈ ਭਾਜੀ ਦੀ ਜ਼ੁਬਾਨ, ਮਿਠਾਸ, ਜਿਹੜੀ ਇਹਨਾਂ ਦੀ ਅੰਦਰ ਸਹਿਣ ਸ਼ਕਤੀ ਹੈਗੀ ਹੈ। ਇਹਨਾਂ ਨੇ ਆਪਣੀ ਗੰਦੀ ਰਾਜਨੀਤੀ ਨਹੀਂ ਖੇਡੀ ਵੀ ਇਹ ਨਹੀਂ ਕਿ ਤੁਸੀਂ ਜਾਣਦੇ ਹੋ ਪਾਰਟੀ ਨਾਲ ਚੱਲਦੇ ਰਹੇ ਹਾਂ, ਲੇਕਿਨ ਮੇਰੀ ਇੱਕ ਆਦਤ ਹੈ, ਮੈਂ ਜਿਸ ਧੜੇ ਨਾਲ ਚੱਲਣਾ, ਮੈਂ ਮੇਰੀ ਧੌਣ ਕਟੋ ਜੇ, ਮੈਂ ਵੱਢਿਆ ਜਾਵਾਂ, ਮੈਂ ਉਹਦੇ ਨਾਲ ਹੀ ਰਹਿਣਾ। ਮੈਂ ਕਦੀ ਗਰੁੱਪਿਜ਼ਮ 'ਚ ਜਾਂਦਾ ਹੀ ਨਹੀਂ ਸੀ। ਕਈ ਮੈਂ ਨੁਕਸਾਨ ਵੀ ਚੱਲ ਰਿਹਾ ਇਸ ਦੇ, ਪਰ ਮੈਨੂੰ ਉਹ ਨੁਕਸਾਨ ਦਾ ਕੋਈ ਗੱਲ ਨਹੀਂ, ਮੈਂ ਚੱਲ ਰਿਹਾ। ਅੱਜ ਜੇ ਮੇਰਾ ਕੁਝ ਸਟੈਂਡ ਹੈਗਾ, ਇਸ ਕਰਕੇ ਹੀ ਹੈਗਾ ਕਿ ਮੈਂ ਆਪਣੇ ਇੱਕ ਸਟੈਂਡ ਤੇ ਰਹਿਣਾ। ਅੱਜ ਜੇ ਮੈਂ ਇੱਧਰ ਹੋਇਆ, ਦੁਨੀਆ ਵੱਡੀ, ਮੈਨੂੰ ਬਹੁਤ ਫੋਨ ਆ ਗਏ ਨੇ, ਆ ਗਏ ਨੇ, ਸਭ ਕੁਝ ਆ ਗਏ ਨੇ, ਪਰ ਜਿਹੜੀ ਜ਼ੁਬਾਨ ਦੇਤੀ ਤੇ ਖੜਾ ਹੋ ਗਿਆ, ਉੱਥੇ ਖੜਾ ਹੋ ਗਿਆ।
ਤੁਸੀਂ ਸਾਬਕਾ ਵਿਧਾਇਕ ਨਾਲ ਵੀ ਰਹੇ ਹੋ, ਉਹਨਾਂ ਦਾ ਕੰਮਕਾਜ ਵੀ ਦੇਖਿਆ ਤੇ ਹੁਣ ਇਸ ਲਈ ਪ੍ਰੈਜ਼ੈਂਟ ਜਿਹੜੇ ਸਾਡੇ ਵਿਧਾਇਕ ਹੈ, ਕੀ ਫਰਕ ਹੈ ਕੰਮ 'ਚ?
ਵੀਰ ਜੀ, ਮੇਰੇ ਆਉਣ ਦਾ ਅਹ, ਸਚਿਨ ਜੀ, ਕੀ ਦੇਖ ਰਹੇ ਹੋ ਤੁਸੀਂ? ਬੰਦਾ ਕੋਈ ਸਟੈਪ ਲੈਂਦਾ, ਕੁਝ ਦੇਖ ਕੇ ਹੀ ਲੈਂਦਾ। ਸਭ ਤੋਂ ਵੱਡੀ ਗੱਲ ਹੈ ਕਿ ਇਹ ਪਾਰਟੀਆਂ ਨੂੰ ਕੀ ਹੁੰਦਾ ਕਿ ਬੜੀ ਦੇਰ ਦੇ ਬਾਅਦ ਚੱਲ ਰਹੇ ਆ। ਯੰਗ ਬਲੱਡ ਦਾ ਨਾ, ਜਿਹੜੀ ਯੰਗ ਦਾ, ਉਹਦੀ ਵੈਲਿਊ ਥੋੜੀ ਕਿਆ ਮੈਂ ਕੁਝ ਚਲੋ ਜ਼ਿਆਦਾ ਗੱਲਾਂ ਨਹੀਂ ਕਰਨਾ ਚਾਹੁੰਦਾ, ਮੌਕੇ ਆਉਣ ਤੇ ਕਰਾਂਗੇ, ਘੱਟ ਹੋ ਜਾਂਦੀ ਹੈ। ਤੁਸੀਂ ਦੇਖ ਲਓ, ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਜਿਹੜੇ ਬੈਠੇ ਹੋਏ ਆ ਬੜੀ ਬੜੀ ਦੇਰ ਤੋਂ, ਸਭ ਤੋਂ ਕੋਈ ਰਾਜਨੀਤੀ ਕਰ ਲਈ, ਸਭ ਕੁਝ ਕਰ ਲਿਆ, ਮੰਤਰੀਸ਼ਿਪ ਲੈ ਲਈਆਂ, ਫਿਰ ਭਾਜੀ ਤੁਹਾਨੂੰ ਉਹਦੇ ਵਿੱਚ ਉਹੀ ਨਜ਼ਰ ਆ ਰਹੇ ਨੇ, ਅਜੇ ਵੀ ਉਹੀ ਨਜ਼ਰ ਆ ਰਹੇ ਨੇ। ਕੌਣ ਆਏ ਨੇ ਤੁਸੀਂ ਦੇਖ ਲਓ। ਤੁਸੀਂ ਅਹ, ਆਪਣੇ ਕੈਂਡੀਡੇਟ ਦੇ ਮੁਤਾਬਿਕ ਹੁਣ ਤਾਂ ਅਸੀਂ ਆਪ ਚ ਆ ਗਏ, ਉਹਨਾਂ ਦੇ ਮੁਕਾਬਲੇ ਦੇਖ ਲਓ, ਉਹੀ ਸੀ ਨਾ।
ਪੱਚੀ ਸਾਲ, ਪੈਂਤੀ ਸਾਲ, ਪੁਰਾਣੇ ਚਾਲੀ ਸਾਲ, ਯੰਗ ਮੁੰਡਾ ਆਇਆ ਵੀਰ ਜੀ, ਯੰਗ ਬਲੱਡ ਆਇਆ, ਉਹਨੂੰ ਮੌਕਾ ਦੇ ਦਿਓ। ਕੋਈ ਗੱਲ ਨਹੀਂ, ਕੋਈ ਵੀ ਕਿਸੇ ਨੂੰ ਯੰਗ ਦਿੰਦਾ, ਆਪਣੇ ਚ ਵੀ ਯੰਗ ਹੁੰਦੇ ਪਏ ਸੀ, ਫਿਰ ਆਪਾਂ ਦੇਖਦੇ। ਯੰਗ ਬਲੱਡ ਅੱਗੇ ਲਿਆਓ, ਸਪੇਸ ਬਹੁਤ ਹੈ ਪਾਰਟੀ ਦੇ ਵਿੱਚ। ਆਪਣਾ ਜ਼ਮੀਰ ਦੇ ਆਵਾਜ਼ ਨਹੀਂ, ਜੋ ਜ਼ਮੀਰ ਨੇ ਕਿਹਾ ਆਪਾਂ ਭਾਈ ਨੇ ਚੱਲੇ ਹਾਂ।
Thank you.
ਅ, ਸਭ ਤੋਂ ਪਹਿਲਾਂ ਤਾਂ ਅ, ਮੈਂ ਜਿਹੜਾ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ welcome ਕਰਦਾ, ਸਵਾਗਤ ਕਰਦਾ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਅ, ਮਾਨਯੋਗ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਦਾ ਕਾਫਲਾ ਦਿੱਲੀ ਤੋਂ ਚੱਲਿਆ ਔਰ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਵੱਡੇ ਬਹੁਮਤ ਦੇ ਨਾਲ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ, ਉਸ ਸਰਕਾਰ ਦੀਆਂ ਦੋ ਸਾਲ ਦੀਆਂ ਪ੍ਰਾਪਤੀਆਂ ਜਿਹੜੀਆਂ ਅੱਜ ਪੰਜਾਬ ਦੇ ਅੰਦਰ ਘਰ ਘਰ ਉਹਦੀ ਚਰਚਾ ਆ, ਚਾਹੇ ਉਹ ਬਿਜਲੀ ਦੇ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ, ਸਾਰੇ ਹਸਪਤਾਲਾਂ ਦੇ ਵਿੱਚੋਂ ਟੋਟਲ ਦਵਾਈਆਂ ਦਾ ਫ੍ਰੀ ਮਿਲਣ ਦਾ ਸਵਾਲ ਹੋਵੇ, ਮੈਰਿਟ ਦੇ ਉੱਤੇ ਅਠਤਾਲੀ ਹਜ਼ਾਰ ਨੌਕਰੀਆਂ ਦਾ ਸਵਾਲ ਹੋਵੇ, ਘਰ ਘਰ ਰਾਸ਼ਨ ਦਾ ਸਵਾਲ ਹੋਵੇ, ਸੋ ਇਹ ਤਮਾਮ ਗੱਲਾਂ ਜਿਹੜੀਆਂ ਨੇ ਉਹ ਅੱਜ ਪੰਜਾਬ ਦੇ ਲੋਕ ਆਪਣੇ ਅੱਖਾਂ ਦੇ ਸਾਹਮਣੇ ਦੇਖ ਰਹੇ ਆ। ਸੋ ਉਹਦੇ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਲਾਈਕ ਮਾਈਂਡਡ ਲੋਕ ਨੇ, ਭਾਵੇਂ ਉਹ ਕਿਸੇ ਵੀ ਪਾਰਟੀ 'ਚ ਆ, ਜਿਹੜੇ ਪੰਜਾਬ ਦੀ ਬਿਹਤਰੀ ਸੋਚਦੇ ਆ, ਜਿਹੜੇ ਇਲਾਕੇ ਦੀ ਬਿਹਤਰੀ ਸੋਚਦੇ ਆ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ। ਸੋ ਮੈਨੂੰ ਖੁਸ਼ੀ ਹੈ, ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼ ਅ, ਜਿਨ੍ਹਾਂ ਨੇ ਲੰਬਾ ਸਮਾਂ ਅ, ਕਾਂਗਰਸ ਪਾਰਟੀ ਦੇ ਅੰਦਰ ਕੰਮ ਕੀਤਾ, ਇੱਕ ਸਾਲ ਨਹੀਂ, ਦੋ ਸਾਲ ਨਹੀਂ, ਕਈ ਸਾਲ, ਔਰ ਪੂਰਾ ਬਖੂਬੀ ਦੇ ਨਾਲ ਕੀਤਾ, ਔਰ ਉਹ ਇਸ ਵੇਲੇ ਅ, ਕਾਂਗਰਸ ਪਾਰਟੀ ਜ਼ਿਲ੍ਹਾ ਪਠਾਨਕੋਟ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ, ਡਿਸਟ੍ਰਿਕਟ ਵਰਕਿੰਗ ਪ੍ਰੈਜ਼ੀਡੈਂਟ ਅ, ਗੋਲਡੀ ਜੀ, ਸੰਜੀਵ ਗੋਲਡੀ ਜੀ, ਉਹ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਾਂਗਰਸ ਪਾਰਟੀ ਨੂੰ ਛੱਡ ਕੇ। ਸੋ ਮੈਂ ਇਹਨਾਂ ਦਾ thanks ਕਰਦਾ, ਜੀ ਆਇਆਂ ਕਹਿੰਦਾ। ਤੇ ਨਾਲ ਦੀ ਨਾਲ ਅ, ਸਾਡੀ ਅ, ਜਿਹੜੀ ਫਰਵਾਲ ਅ, ਬਾਬਾ ਅ, ਡੇਰਾ ਬਸੰਤਪੁਰੀ ਜੀ ਦੀ ਪੰਚਾਇਤ, ਜਿਹੜੀ ਸਾਂਝੀ ਪੰਚਾਇਤ ਆ ਦੋ ਪਿੰਡਾਂ ਦੀ, ਅੱਜ ਇਸ ਪੰਚਾਇਤ ਦੇ ਸਮੂਹ ਮੈਂਬਰ ਸਾਹਿਬਾਨ ਤੇ ਹੋਰ ਬਹੁਤ ਹੀ ਪ੍ਰੋਮਿਨੈਂਟ ਸਾਥੀ ਤੇ ਸਾਡੇ ਇਸ ਪਿੰਡ ਦੀ ਸਾਬਕਾ ਸਰਪੰਚ ਅ, ਭੈਣ ਜੀ ਸੱਸੀ ਵਾਲਾ ਜੀ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਸੋ ਇਹਨਾਂ ਤੋਂ ਇਲਾਵਾ ਸੋਨੂ ਮਹਾਜਨ, ਜਿਹੜੇ ਬੀਜੇਪੀ ਯੁਵਾ ਮੋਰਚਾ ਦੇ ਆਗੂ ਹੈ, ਉਹਨਾਂ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਸੋ ਅਕਾਲੀ ਦਲ ਵੱਲੋਂ ਅ, ਭਾਜੀ ਸੁਰਿੰਦਰ ਸਿੰਘ ਜੀ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਸੋ ਸਭ ਨੂੰ ਦਰਜਾ ਬਦਰਜਾ ਜਿਨ੍ਹਾਂ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਮੈਂ ਉਹਨਾਂ ਨੂੰ ਅ, ਇਸ ਗੱਲ ਦਾ ਭਰੋਸਾ ਦਵਾਨਾ ਕਿ ਇਹ ਪਾਰਟੀ ਆਮ ਲੋਕਾਂ ਦੀ ਪਾਰਟੀ ਆ। ਇਸ ਪਾਰਟੀ ਦੇ ਅੰਦਰ ਜਿਹੜਾ ਬੰਦਾ ਜਿੰਨੀ ਮਿਹਨਤ ਕਰਦਾ, ਉਹਨੂੰ ਉਨਾ ਹੀ ਪਾਰਟੀ ਚੱਕਦੀ ਆ। ਇੱਥੇ ਨਾ ਸਿਫਾਰਿਸ਼ ਚੱਲਦੀ ਆ, ਨਾ ਪੈਸਾ ਚੱਲਦਾ, ਇੱਥੇ ਅਟੈਚੀ ਕਲਚਰ ਨਹੀਂ। ਸੋ ਅ, ਮਾਨਯੋਗ ਸ੍ਰੀ ਅ, ਭਗਵੰਤ ਸਿੰਘ ਮਾਨ ਜੀ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹਲਕਾ ਭੋਆ ਦੇ ਅੰਦਰ ਅੱਜ ਬਹੁਤ ਵੱਡੀ ਤਾਦਾਦ ਦੇ ਉੱਤੇ ਲੋਕ ਆਮ ਆਦਮੀ ਪਾਰਟੀ ਵੱਲ ਦੇਖ ਰਹੇ ਆ। ਸੋ ਇਹਨਾਂ ਨੂੰ ਜੀ ਆਇਆਂ। ਸੋ ਲਗਾਤਾਰ ਹਲਕੇ ਭੋਏ ਦੇ ਅੰਦਰ ਤੇ ਸਮੁੱਚੇ ਗੁਰਦਾਸਪੁਰ ਪਾਰਲੀਮੈਂਟ ਹਲਕੇ ਦੇ ਅੰਦਰ ਸਾਡੇ ਉਮੀਦਵਾਰ, ਨੌਜਵਾਨ ਲੀਡਰ, ਬਟਾਲੇ ਦੇ ਐਮਐਲਏ ਸੈਰੀ ਕਲਸੀ ਜੀ ਦੀ ਚੋਣ ਮੁਹਿੰਮ ਅ, ਦਿਨੋਂ ਦਿਨ ਆਪਣੇ ਜਿਹੜੀ ਆ ਉਹ ਮੰਜ਼ਿਲ ਵੱਲ ਜਾ ਰਹੀ ਆ ਔਰ ਆਉਣ ਵਾਲੇ ਦਿਨਾਂ 'ਚ ਅ, ਮੈਨੂੰ ਉਮੀਦ ਹੈ ਵੀ ਇੱਥੇ ਹੋਰ ਵੱਡਾ ਇੱਕ ਵੱਡਾ ਰੋਡ ਸ਼ੋਅ ਹੋਏਗਾ, ਅ, ਜਿਹਦੇ ਵਿੱਚ ਵੱਡੇ ਸਾਡੇ ਕੇਂਦਰੀ ਲੀਡਰਸ਼ਿਪ ਵੀ ਆਏਗੀ। ਔਰ ਅੱਜ ਲੋਕ ਇਹਨਾਂ ਰਵਾਇਤੀ ਪਾਰਟੀਆਂ ਤੋਂ ਦੁਖੀ ਆ, ਅੱਜ ਇਹਨਾਂ ਪਾਰਟੀਆਂ ਦੇ ਜੁਮਲਿਆਂ ਤੋਂ ਲੋਕ ਦੁਖੀ ਆ। ਅੱਜ ਮਹਿੰਗਾਈ ਨੇ ਲੋਕਾਂ ਦੇ ਜੀਵਨ 'ਚ ਜ਼ਹਿਰ ਘੋਲਿਆ ਹੋਇਆ, ਚਾਹੇ ਉਹ ਸ- ਰਸੋਈ ਦੀ ਮਹਿੰਗਾਈ ਆ, ਦਾਲਾਂ ਹੋਣ, ਮਿਰਚ ਮਸਾਲਾ ਹੋਵੇ, ਕੱਪੜਾ ਹੋਵੇ, ਇਲਾਜ ਹੋਵੇ, ਪੜ੍ਹਾਈ ਹੋਵੇ, ਡੀਜ਼ਲ, ਪੈਟਰੋਲ, ਗੈਸਾਂ, ਹਰ ਖੇਤਰ ਦੇ ਅੰਦਰ ਬੰਦਾ ਜਿਹੜਾ ਉਹ ਅੱਜ ਭਾਰ ਦੇ ਸਿਰ ਤੇ ਭਾਰ ਲਾ ਕੇ ਚੱਲ ਰਿਹਾ। ਦੂਜੇ ਪਾਸੇ ਆਮ ਆਦਮੀ ਪਾਰਟੀ ਆ, ਜਿਹੜੀ ਲਗਾਤਾਰ ਹਰ ਵਰਗ ਨੂੰ ਬਿਨਾਂ ਕਿਸੇ ਪੱਖਪਾਤ ਤੋਂ ਉਹ ਵੱਡੀਆਂ ਫੈਸਿਲਿਟੀਆਂ ਦੇ ਰਹੀ ਆ। ਸੋ ਲੋਕ ਅ, ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਹੋਵੇ, ਇਸ ਵਾਰ ਗੁਰਦਾਸਪੁਰ ਦੇ ਇਤਿਹਾਸ ਦੇ ਅੰਦਰ ਪਹਿਲੀ ਵਾਰ ਤੀਜੀ ਧਿਰ ਜਿਹੜੀ ਆ ਉਹ ਪਾਰਲੀਮੈਂਟ ਦੀ ਸੀਟ ਜਿੱਤਣ ਲਈ ਜਾ ਰਹੀ ਆ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ, ਇਹ ਗੁੱਡ ਗਵਰਨੈਂਸ ਦਾ ਕਾਫਲਾ, ਇਹਨੂੰ ਹੋਰ ਅੱਗੇ ਵਧਾਓ। ਔਰ ਜਿਹੜੇ ਵੀ ਸਾਥੀ ਅੱਜ ਆਏ ਆ, ਮੈਂ ਫਿਰ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਭਰੋਸਾ ਵੀ ਦਵਾਨਾ, ਤੁਹਾਡਾ ਪੂਰਾ ਮਾਣ ਸਤਿਕਾਰ ਆਮ ਆਦਮੀ ਪਾਰਟੀ 'ਚ ਹੋਏਗਾ, ਨਾ ਬਲਕਿ ਮਾਣ ਸਤਿਕਾਰ ਬਲਕਿ ਤੁਹਾਨੂੰ ਸਪੇਸ ਵੀ ਮਿਲੇਗੀ ਅੱਗੇ ਵਧਣ ਦੀ ਔਰ ਤੁਹਾਡਾ ਤਜਰਬਾ ਜਿਹੜਾ ਆ ਉਹ ਪਾਰਟੀ ਦੇ ਕੰਮ ਵੀ ਆਏਗਾ। ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਜੀ ਆਇਆਂ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.